ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਭਾਰਤ ਸਰਕਾਰ ਵੱਲੋਂ ਜ਼ਮੀਨ ਗ੍ਰਹਿਣ ਕਰਨ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ, ਜਿਸ ਤਹਿਤ dera baba nanak ਦੇ ਪਿੰਡ ਚੰਦੂ ਨੰਗਲ, ਜੋੜੀਆਂ ਖੁਰਦ ਤੇ ਪੱਖੋਕੇ ਟਾਹਲੀ ਸਾਹਿਬ ਦੇ ਪਿੰਡਾਂ ਦੀ ਜ਼ਮੀਨ ਗ੍ਰਹਿਣ ਕੀਤੀ ਜਾਵੇਗੀ। ਪਰ ਇਹਨਾਂ ਪਿੰਡਾਂ ਦੇ ਕਿਸਾਨਾਂ ਨੂੰ ਫਿਲਹਾਲ ਇਸ ਨੋਟੀਫਿਕੇਸ਼ਨ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪਰ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਦਾ ਪ੍ਰਾਈਵੇਟ ਰੇਟ ਦੇ ਮੁਕਾਬਲੇ ਸਰਕਾਰ ਕੋਲੋਂ 3-4 ਗੁਣਾ ਵੱਧ ਮੁੱਲ ਮੰਗ ਲਿਆ। ਸਾਡੀ ਟੀਮ ਵੱਲੋਂ ਜਦੋਂ ਇਹਨਾਂ ਪਿੰਡਾਂ ਦਾ ਵਿਸ਼ੇਸ਼ ਦੌਰਾ ਕਰਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਦੀਆਂ ਮੌਜੂਦਾ ਰਜਿਸਟਰੀਆਂ ਦਿਖਾਈਆਂ ਤੇ ਕਿਹਾ ਫਿਲਹਾਲ ਉਹਨਾਂ ਦੀਆਂ ਜ਼ਮੀਨਾਂ ਦਾ ਮੁੱਲ 80 ਲੱਖ ਪ੍ਰਤੀ ਕਿੱਲਾ ਹੈ। ਇਸ ਲਈ ਜੇਕਰ ਸਰਕਾਰ ਨੇ ਲਾਂਘੇ ਲਈ ਉਹਨਾਂ ਦੀਆਂ ਜ਼ਮੀਨਾਂ ਗ੍ਰਹਿਣ ਕਰਨੀਆਂ ਨੇ ਤਾਂ ਸਰਕਾਰ ਨੂੰ ਉਹਨਾਂ ਨੂੰ 3-4 ਗੁਣਾ ਵੱਧ ਮੁੱਲ ਦੇਣਾ ਪਵੇਗਾ। ਇਸ ਮੌਕੇ ਕਿਸਾਨਾਂ ਨੇ ਸਪਸ਼ਟ ਕੀਤਾ ਕਿ ਜੇਕਰ ਸਰਕਾਰ ਨੇ ਉਹਨਾਂ ਨੂੰ ਢੁਕਵਾਂ ਮੁੱਲ ਨਾ ਦਿੱਤਾ ਤਾਂ ਉਹ ਸੰਘਰਸ਼ ਵੀ ਕਰਨਗੇ।
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਮਤਲਬ ਕਿ ਜ਼ਮੀਨ ਜਿਹੜੀ ਆ ਸਾਡੀ ਤੇ 2 ਕਿੱਲੇ 2.5 ਕਿੱਲੇ ਏਕੜ ਦੇ ਮਤਲਬ ਕਿ ਮਾਲਕ ਨੇ ਸਾਰੇ ਹੀ, ਤੇ ਜ਼ਮੀਨ ਇਹਨਾਂ ਦੀ ਮਤਲਬ ਕਿ ਸਾਰੀ ਆ ਚੁੱਕੀ ਹੈ ਵਿੱਚ। ਤੇ ਅੱਗੇ ਮਤਲਬ ਕਿ ਸਾਡੀ 70-80 ਲੱਖ ਰੁਪਈਆ ਰੇਟ ਸੀ, ਸਾਨੂੰ ਮਤਲਬ ਕਿ 3-4 ਗੁਣਾ ਮਤਲਬ ਕਿ ਪੈਸੇ ਜਿਹੜੇ ਆ ਇਹਦੇ ਨਾਲ ਮਿਲਣੇ ਚਾਹੀਦੇ ਨੇ।
2-2 3-3 ਕਿੱਲਿਆਂ ਵਾਲੇ ਜ਼ਿਮੀਂਦਾਰ ਆ, ਸਬਜ਼ੀ ਲਾ ਕੇ ਅਸੀਂ ਗੁਜ਼ਾਰਾ ਕਰਦੇ ਆ ਇੱਥੇ, ਤੇ ਜ਼ਮੀਨ ਸਾਰੀ ਸਾਡੀ ਤਕਰੀਬਨ ਜਿਹੜੀ ਆ ਆ ਗਈ ਆ ਵਿੱਚ ਇਹਦੇ ਆਪਣਾ ਕੋਰੀਡੋਰ ਦੇ। ਜ਼ਮੀਨਾਂ ਤੋਂ ਬੇਘਰ ਹੋ ਜਾਣੇ ਸਾਰੇ, ਤੇ ਇਹਨਾਂ ਨੂੰ ਹਰ ਘਰ ਦੇ ਵਿੱਚ ਇੱਕ ਇੱਕ ਨੌਕਰੀ ਦਿੱਤੀ ਜਾਵੇ।
ਸਾਨੂੰ ਅਜੇ ਤੱਕ ਕੋਈ ਸਰਕਾਰ ਦਾ ਨਾ ਕੋਈ ਨੁਮਾਇੰਦਾ ਆਇਆ ਸਾਡੇ ਕੋਲ ਤੇ ਨਾ ਕਿਸੇ ਨੇ ਸਾਨੂੰ ਦੱਸਿਆ ਆਣ ਕੇ। ਸਰਕਾਰ ਤੋਂ ਅਸੀਂ ਆਪਣੀ ਜਿਹੜੀ ਜ਼ਮੀਨ ਹੈ ਸਾਡੀ ਵਿੱਚ ਆ ਰਹੀ ਰੋਡ ਦੇ, ਉਹਦਾ ਅਸੀਂ ਜੋ ਉਹਦਾ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਏ।
ਜ਼ਿਕਰਯੋਗ ਹੈ ਕਿ ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਸਰਕਾਰ ਵੱਲੋਂ dera baba nanak ਕਲਾਨੌਰ ਰੋਡ ਤੇ ਪੈਂਦੇ ਪਿੰਡ ਮਾਨ ਤੋਂ ਲਾਂਘੇ ਦਾ ਕੰਮ ਸ਼ੁਰੂ ਕੀਤਾ ਜਾਣਾ ਹੈ ਤੇ ਜਿਸ ਲਈ ਇਹਨਾਂ ਪਿੰਡਾਂ ਤੋਂ ਇਲਾਵਾ dera baba nanak ਦੀ ਵੀ ਕੁਝ ਜ਼ਮੀਨ ਘੇਰੇ ਵੀ ਲਿਆਂਦੀ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਇਹਨਾਂ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਢੁਕਵਾਂ ਮੁੱਲ ਦਿੰਦੀ ਹੈ ਜਾਂ ਨਹੀਂ। ਫਿਲਹਾਲ ਨੋਟੀਫਿਕੇਸ਼ਨ ਤੋਂ ਬਾਅਦ ਜਿੱਥੇ ਆਮ ਲੋਕਾਂ ਤੇ ਸੰਗਤਾਂ ਦੇ ਚਿਹਰੇ ਖਿੜੇ ਹੋਏ ਨੇ, ਉੱਥੇ ਇਹਨਾਂ ਪਿੰਡਾਂ ਦੇ ਕਿਸਾਨਾਂ ਨੂੰ ਆਪਣੇ ਉਜੜਨ ਦਾ ਡਰ ਸਤਾਉਣ ਲੱਗਾ ਹੈ। dera baba nanak ਤੋਂ ਕੈਮਰਾਮੈਨ ਗੁਰਕਿਰਪਾਲ ਦੇ ਨਾਲ ਡਾਕਟਰ ਰਜਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।